ਜੇ ਦੀ ਤੇ ਕੋਈ ਮੀਨਿੰਗ ਹੀ ਨਹੀਂ ਹੁੰਦੀ।
ਹੁਣ ਇਹ ਆਈਡੀਆ, ਇਹ ਖਿਆਲ ਜ਼ਿਹਨ 'ਚ ਰਹੇਗਾ ਜਾਂ ਖਤਮ ਹੈ?
ਕੀ?
ਸੁਖਬੀਰ ਸਿੰਘ ਬਾਦਲ।
ਵੇਖੋ, ਸੁਖਬੀਰ ਸਿੰਘ ਬਾਦਲ ਸਾਡੀ ਕੌਮ ਦਾ ਗੱਦਾਰ ਆ, ਇਹਦੇ ਵਿੱਚ ਦੋ ਰਾਵਾਂ ਨਹੀਂ ਆ। ਇਹ ਮੈਨੂੰ ਨਾ ਤੁਸੀਂ ਪੁੱਛੋ ਇਕੱਲੇ ਨੂੰ, ਪੂਰੀ ਕੌਮ ਨੂੰ ਪੁੱਛੋ, ਉਹਦੇ ਫੈਸਲਾ ਲਓ ਕਿ ਉਹ ਸੁਖਬੀਰ ਬਾਦਲ ਬਾਰੇ ਉਹਨਾਂ ਦੀ ਕੀ ਰਾਏ ਆ, ਇਸ ਪਰਿਵਾਰ ਬਾਰੇ ਕੀ ਰਾਏ ਆ। ਮੈਂ ਤੇ ਇੱਥੋਂ ਤੱਕ ਕਹਾਂਗਾ, ਗੰਗੂ ਨੇ ਤੇ ਦੋ ਸਾਹਿਬਜ਼ਾਦੇ ਫੜਾ ਕੇ ਸ਼ਹੀਦ ਕਰਾਏ ਸੀ ਨਾ, ਦਸਮ ਪਾਤਸ਼ਾਹ ਦੇ ਦੋ ਸਾਹਿਬਜ਼ਾਦੇ, 7 ਤੇ 9 ਸਾਲ ਦੀ ਉਮਰ ਦੇ, ਤੇ ਮਾਤਾ ਜੀ ਨੂੰ ਉਹ ਸ਼ਹੀਦ ਕਰਾਏ ਸੀ ਨਾ, ਤੇ ਇਹਨੇ ਤੇ ਸਾਰੀ ਕੌਮ ਨੂੰ ਹੀ ਗੋਤੇ ਦੇ ਉੱਤੇ ਗੋਤੇ ਦੇ ਦੇ ਕੇ ਮਾਰ ਛੱਡਿਆ। ਆਪਣੇ ਜਾਤੀ ਹਿੱਤ ਵਾਸਤੇ ਕੌਮ ਨੂੰ ਡੋਬਣ ਦਾ ਯਤਨ ਕੀਤਾ ਪੂਰੀ ਦੀ ਪੂਰੀ ਨੂੰ। ਇੰਦਰਾ ਗਾਂਧੀ ਨੇ ਟੈਂਕਾਂ ਤੇ ਤੋਪਾਂ ਨਾਲ ਅਕਾਲ ਤਖਤ ਨੂੰ ਉਡਾਉਣ ਦਾ ਯਤਨ ਉਡਾਇਆ ਸੀ, ਤੇ ਇਹਨੇ ਅਕਾਲ ਤਖਤ ਦੇ ਉੱਤੇ, ਦੇ ਸਿਧਾਂਤ ਉੱਤੇ ਅਟੈਕ ਕੀਤਾ ਵਾ, ਅਕਾਲ ਤਖਤ ਸਾਹਿਬ ਦੀਆਂ ਰਵਾਇਤਾਂ ਤੇ, ਸਿੰਘ ਸਾਹਿਬਾਨ ਦੇ ਰੁਤਬੇ ਦੇ ਉੱਤੇ। ਕੀ ਉਹਨਾਂ ਨੂੰ ਜਲੀਲ ਕਰਕੇ ਨਹੀਂ ਕੱਢਿਆ?